ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਬਾਣੀ ਦੇ ਬਚਨ ਹਨ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਓਠ ਸੁਧਾਰੇ ਕਰ ਮੁਨ ਜਨ ਸੇਵਾ। ਜਦੋਂ ਜਿਸ ਦਾ ਸਮਾਂ ਬਣਿਆ ਸੰਸਾਰ ਤੋਂ ਚਲੇ ਜਾਣਾ, ਭਾਵੇਂ ਕੋਈ ਆਮ ਮਨੁੱਖ ਹੈ, ਭਾਵੇਂ ਕੋਈ ਪੀਰ ਪੈਗੰਬਰ ਔਲੀਆ ਅਵਤਾਰ ਹੋਵੇ, ਸਰੀਰ ਕਰਕੇ ਸਦਾ ਕੋਈ ਸੰਸਾਰ ਤੇ ਸਥਿਰ ਨਹੀਂ ਰਿਹਾ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਕੋਈ ਬਚਪਨ 'ਚ ਗਿਆ, ਕੋਈ ਜਵਾਨੀ 'ਚ ਗਿਆ, ਕੋਈ ਬੁਢਾਪੇ 'ਚ ਗਿਆ। ਜਿਨ ਕੀ ਚੀਰੀ ਦਰਗਾਹ ਪਾਟੀ ਤਿਨਾ ਮਰਨਾ ਭਾਈ। ਬਹਾਨਾ ਭਾਵੇਂ ਕੋਈ ਬਣੇ, ਪਰ ਜਦੋਂ ਸਵਾਸਾਂ ਦੀ ਪੂੰਜੀ ਖਤਮ ਹੋ ਜਾਂਦੀ ਹੈ, ਉਸ ਵੇਲੇ ਇਸ ਸੰਸਾਰ ਤੋਂ ਕੂਚ ਕਰਨਾ ਪੈਂਦਾ, ਕਿਉਂਕਿ ਫਾਨੀ ਸੰਸਾਰ ਹੈ, ਮੁਸਾਫਰਖਾਨਾ ਹੈ, ਇੱਥੇ ਸਦਾ ਕੋਈ ਨਹੀਂ ਰਿਹਾ। ਰਹਿ ਜਾਂਦੀਆਂ ਨੇ ਯਾਦਾਂ ਚੰਗੇ ਦੀਆਂ ਚੰਗਿਆਈਆਂ ਕਰਕੇ, ਬੁਰੇ ਦੀਆਂ ਬੁਰਿਆਈਆਂ ਕਰਕੇ। ਚੰਗੇ ਨੂੰ ਚੰਗਾ ਕਰਕੇ ਯਾਦ ਕਰਦੇ, ਬੁਰੇ ਨੂੰ ਬੁਰਾ ਕਰਕੇ ਯਾਦ ਕਰਦੇ ਹਾਂ। ਭਾਈ ਭਗਵੰਤ ਸਿੰਘ ਜਿੰਨਾ ਉਹਨਾਂ ਦਾ ਪਿਆਰ ਸੀ ਸੰਗਤਾਂ ਨਾਲ, ਮਹਾਪੁਰਸ਼ਾਂ ਨਾਲ, ਅੱਜ ਤੁਹਾਡੇ ਸਾਹਮਣੇ ਪ੍ਰਤੱਖ ਹੈ। ਇੱਕ ਆਮ ਘਰ ਵਿੱਚ ਪੈਦਾ ਹੋ ਕੇ ਗੁਰੂ ਦੇ ਦਰ ਦੀ ਸੇਵਾ ਕਰਕੇ ਕੀਰਤਨ ਦੀ ਸੇਵਾ ਝੋਲੀ ਵਿੱਚ ਪਈ ਤੇ ਸਾਰੇ ਇਲਾਕਿਆਂ 'ਚ, ਦੂਰ ਦੁਰਾਡੇ ਵੀ, ਇਕੱਲਾ ਪੰਜਾਬ ਨਹੀਂ, ਹਰਿਆਣਾ ਨਹੀਂ, ਦਿੱਲੀ ਨਹੀਂ, ਵੱਖ-ਵੱਖ ਸਟੇਟਾਂ 'ਚ ਜਾ ਕੇ ਗੁਰਬਾਣੀ ਕਥਾ ਕੀਰਤਨ ਦੀ ਸੇਵਾ ਨਿਭਾਈ। ਭਲੋ ਭਲੋ ਰੇ ਕੀਰਤਨੀਆਂ। ਭਾਈ ਭਗਵੰਤ ਸਿੰਘ ਨੇ ਜਿਸ ਤਰ੍ਹਾਂ ਮਿਹਨਤ ਤੇ ਮੁਸ਼ੱਕਤ ਕੀਤੀ, ਕਥਾ ਕੀਰਤਨ ਦੀ ਸੇਵਾ ਔਰ ਪਿਆਰ ਤੇ ਸਤਿਕਾਰ ਉਹ ਤੁਹਾਡੇ ਸਾਹਮਣੇ ਹੈ। ਪੰਥਕ ਸੰਘਰਸ਼ਾਂ ਦੇ ਅੰਦਰ ਵੀ ਆਪਣਾ ਯੋਗਦਾਨ ਮੈਨੂੰ ਯਾਦ ਹੈ ਕਿ ਆ ਤਰਖਾਨ ਮਾਜਰਾ ਗੋਬਿੰਦਗੜ੍ਹ ਦੇ ਕੋਲੇ ਉੱਥੇ ਗੁਰੂ ਸਾਹਿਬ ਦੀ ਬੇਅਦਬੀ ਕਿਸੇ ਪੰਥ ਦੋਖੀ ਦੇ ਵੱਲੋਂ ਕੀਤੀ ਗਈ, ਜਾ ਕੇ ਸਾਥੀਆਂ ਦੇ ਨਾਲ ਰੋਡ ਜਾਮ ਕਰ ਦਿੱਤੀ, ਮੁਜ਼ਾਹਰਾ ਆਰੰਭ ਕਰ ਦਿੱਤਾ। ਇੱਕ ਹੋਰ ਇਧਰ ਸੇਲਵਾਲਾ ਪਿੰਡ ਸ਼ਾਇਦ, ਉੱਥੇ ਨਗਰ ਦੇ ਲੋਕਾਂ ਕਿਸੇ ਵਿਅਕਤੀ ਨੂੰ ਫੜਿਆ ਕਿ ਬਾਣੀ ਦੀ ਬੇਅਦਬੀ ਕਰਨ ਆਇਆ, ਉੱਥੇ ਜਾ ਕੇ ਮੋਰਚਾ ਲਾ ਦਿੱਤਾ, ਮੁਕੱਦਮਾ ਵੀ ਦਰਜ ਹੋਇਆ। ਪੰਥਕ ਭਾਵਨਾ, ਪੰਥਕ ਸਪਿਰਟ ਹਮੇਸ਼ਾ ਹੀ ਗੁਰਮੁਖ ਪਿਆਰਿਓ ਤਾਲਮੇਲ ਵਿੱਚ ਰਹਿਣਾ ਸਾਧੂ ਮਹਾਪੁਰਸ਼ਾਂ ਦੇ, ਸੰਗਤਾਂ ਦੇ। ਅੱਜ ਤਾਂ ਹੀ ਇੰਨੀ ਵੱਡੀ ਗਿਣਤੀ 'ਚ ਸੰਤ ਮਹਾਤਮਾ ਉਹਨਾਂ ਦੀ ਅੰਤਮ ਅਰਦਾਸ ਤੇ ਪਹੁੰਚੇ ਆ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਵੀ ਕਰਦਾ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ, ਉਹਨਾਂ ਦੇ ਸਾਥੀ ਸਿੰਘਾਂ ਵੱਲੋਂ ਔਰ ਦਾਸ ਆਪਣੇ ਵੱਲੋਂ ਵੀ। ਗੁਰਮੁਖ ਪਿਆਰਿਓ, ਭਾਈ ਭਗਵੰਤ ਸਿੰਘ ਦਾ ਘਾਟਾ ਪਰਿਵਾਰ ਵਾਸਤੇ ਬਹੁਤ ਵੱਡਾ ਹੈ, ਪੰਥ ਵਾਸਤੇ ਬਹੁਤ ਵੱਡਾ ਹੈ। ਐਸੇ ਕੀਰਤਨੀਏ ਰੋਜ਼-ਰੋਜ਼ ਪੈਦਾ ਨਹੀਂ ਹੁੰਦੇ। ਕਿੱਡਾ ਸੋਹਣਾ ਕੀਰਤਨ, ਸ਼ਬਦ ਕੀਰਤਨ ਕਰਨਾ। ਅੱਜ ਜਿਹੜਾ ਘਾਟਾ ਪਿਆ ਪੰਥ ਨੂੰ, ਕੌਮ ਨੂੰ, ਕੀਰਤਨ ਦੀ ਦੁਨੀਆ ਨੂੰ, ਉਹ ਵੀ ਬਹੁਤ ਵੱਡਾ ਹੈ। ਅੱਜ ਉਹਨਾਂ ਦੇ ਮਾਂ-ਬਾਪ, ਉਹਨਾਂ ਦੀ ਧਰਮ ਸੁਪਤਨੀ, ਉਹਨਾਂ ਦੇ ਭੈਣ ਭਰਾ, ਉਹਨਾਂ ਦੇ ਬੱਚਿਆਂ ਨੂੰ ਜਿਹੜਾ ਘਾਟਾ ਪਿਆ ਉਹ ਵੀ ਪੂਰਾ ਹੋਣ ਵਾਲਾ ਨਹੀਂ। ਅੱਜ ਸਾਰਾ ਪਰਿਵਾਰ ਉਹਨਾਂ ਦਾ ਹਾਜ਼ਰ ਹੈ। ਉਹਨਾਂ ਦੇ ਸਤਿਕਾਰਯੋਗ ਪਿਤਾ, ਸਤਿਕਾਰਯੋਗ ਪਿਤਾ ਬਾਪੂ ਰਾਮਪਾਲ ਸਿੰਘ, ਉਹਨਾਂ ਦੇ ਮਾਤਾ ਰੁਮਾਲ ਕੌਰ, ਉਹਨਾਂ ਦੀ ਪਤਨੀ ਅਕਵਿੰਦਰ ਕੌਰ, ਉਹਨਾਂ ਦੀ ਪੁੱਤਰੀ ਗੁਰਮਤਿ ਜੋਤ ਕੌਰ ਤੇ ਉਹਨਾਂ ਦਾ ਸੁਪੁੱਤਰ ਹੈ ਪ੍ਰਭਜੋਤ ਸਿੰਘ ਹੈ। ਜਿਹੜਾ ਇਹਨਾਂ ਵਾਸਤੇ ਘਾਟਾ ਪਿਆ, ਕਿਉਂਕਿ ਮਾਂ-ਬਾਪ ਵਾਸਤੇ ਪੁੱਤਰ ਦਾ ਘਾਟਾ ਇਹ ਬਹੁਤ ਵੱਡਾ ਹੈ, ਔਰ ਫਿਰ ਜੀਵਨ ਸਾਥੀ ਦਾ ਵਿਛੋੜਾ ਇਹ ਵੀ ਬਹੁਤ ਵੱਡਾ ਹੈ। ਬੱਚਿਆਂ ਵਾਸਤੇ ਬਾਪ ਦਾ ਵਿਛੋੜਾ ਇਹ ਵੀ ਬਹੁਤ ਵੱਡਾ ਹੈ। ਬੜਾ ਦੁਖਦਾਈ ਹੈ ਵਿਛੋੜਾ। ਵਿਛੋੜਾ ਸ਼ਬਦ ਹੀ ਦੁਖਦਾਈ ਹੈ। ਬਾਣੀ ਦੇ ਬਚਨ ਨੇ ਕਿ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਵਿਛੋੜਾ ਹੈ ਹੀ ਦੁਖਦਾਈ ਹੈ, ਪਰ ਬੱਚਿਆਂ ਤੋਂ ਬਾਪ ਦਾ ਵਿਛੋੜਾ, ਪਤਨੀ ਤੋਂ ਪਤੀ ਦਾ ਵਿਛੋੜਾ, ਮਾਂ ਬਾਪ ਤੋਂ ਪੁੱਤਰ ਦਾ ਵਿਛੋੜਾ, ਔਰ ਫਿਰ ਭਰਾ ਤੋਂ ਭਰਾ ਦਾ ਵਿਛੋੜਾ, ਭਰਾਵਾਂ ਨਾਲ ਬਾਹਾਂ ਹੁੰਦੀਆਂ ਨੇ, ਭਾਈ ਦਾ ਵਿਛੋੜਾ ਬਹੁਤ ਵੱਡਾ ਵਿਛੋੜਾ। ਤੇ ਮੈਂ ਸਮਝਦਾ ਕਿ ਜਿੱਥੇ ਪਰਿਵਾਰ ਲਈ ਨਾ ਪੂਰਾ ਹੋਣ ਵਾਲਾ ਘਾਟਾ, ਉੱਥੇ ਸਾਡੇ ਸਾਰਿਆਂ ਲਈ, ਜਿਵੇਂ ਬਾਬਾ ਪ੍ਰੀਤਮ ਸਿੰਘ ਰਾਜਪੁਰੇ ਵਾਲੇ ਦੱਸ ਰਹੇ ਸੀ, ਉਹਨਾਂ ਕੋਲੇ ਸੱਤ ਸਾਲ ਰਹਿ ਕੇ ਸੇਵਾ ਕੀਤੀ, ਕਥਾ ਕੀਰਤਨ ਸਿੱਖਿਆ। ਆ ਬਾਕੀ ਮਹਾਂਪੁਰਸ਼ ਬੈਠੇ ਨੇ, ਬਾਬਾ ਮਨਮੋਹਨ ਸਿੰਘ ਬਾਰਨ ਵਾਲੇ, ਇਹਨਾਂ ਨਾਲ ਪਿਆਰ, ਚਾਹੇ ਸੰਤ ਲਖਵੀਰ ਸਿੰਘ ਬੈਠੇ ਨੇ, ਚਾਹੇ ਸੰਤ ਨਾਇਬ ਸਿੰਘ ਜੀ ਬਹਾਦਰਗੜ੍ਹ, ਇਹ ਸਾਰੇ ਉਹਨਾਂ ਦੇ ਸਾਥੀ ਮਹਾਂਪੁਰਸ਼ ਕਥਾ ਕੀਰਤਨ ਕਰਨ ਵਾਲੇ ਬਾਬਾ ਸਵਰਨ ਸਿੰਘ ਸੈਦਖੇੜੀ ਬੈਠੇ ਆ। ਮੈਂ ਨਾਂ ਲਵਾਂ, ਲਿਸਟ ਬੜੀ ਲੰਬੀ ਹੈ। ਜਥੇਦਾਰ ਬਾਬਾ ਸੰਤੋਖ ਸਿੰਘ ਜੀ ਨੇ ਸਾਰਿਆਂ ਦੇ ਨਾਂ ਇਸ ਮੰਚ ਤੋਂ ਅਨਾਉਂਸ ਕੀਤੇ ਆ। ਕਈਆਂ ਨੇ ਕਥਾ ਕੀਰਤਨ ਦੀ ਹਾਜ਼ਰੀ ਭਰੀ ਹੈ, ਕਈਆਂ ਨੂੰ ਸਮਾਂ ਨਹੀਂ ਮਿਲ ਸਕਿਆ, ਉਹਨਾਂ ਤੋਂ ਖਿਮਾ ਚਾਹੁੰਦੇ ਆ। ਪਰ ਮੈਂ ਚਾਹਾਂਗਾ ਕਿ ਦੋ ਚਾਰ ਮਹਾਂਪੁਰਸ਼ ਸ਼ਖਸੀਅਤਾਂ ਦਾਸ ਤੋਂ ਬਾਅਦ ਉਹ ਜ਼ਰੂਰ ਸ਼ਰਧਾ ਦੇ ਫੁੱਲ ਭੇਟ ਕਰਨ, ਸੰਗਤਾਂ ਨਾਲ ਬਚਨ ਸਾਂਝੇ ਕਰਨ। ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਬਾਬਾ ਰਜੇਸ਼ਵਰਾਨੰਦ, ਬਾਬਾ ਬੁੱਧ ਸਿੰਘ ਟੂਸਿਆਂ, ਸੁੱਧ ਸਿੰਘ ਟੂਸਿਆਂ ਵਾਲੇ, ਹੋਰ ਵੀ ਇੱਕ ਦੋ ਮਹਾਂਪੁਰਸ਼ ਆ। ਦਾਸ ਤੋਂ ਬਾਅਦ ਸ਼ਰਧਾ ਦੇ ਫੁੱਲ ਭੇਟ ਕਰਨ ਤੇ ਫਿਰ ਉਹਨਾਂ ਦੇ ਸੁਪੁੱਤਰ ਨਾਲ ਦਸਤਾਰ ਭੇਟ ਕੀਤੀ ਜਾਣੀ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਥੇ ਵੱਲੋਂ ਤੇ ਹੋਰ ਵੀ ਮਹਾਂਪੁਰਸ਼ਾਂ ਵੱਲੋਂ ਜ਼ਿੰਮੇਵਾਰੀ ਦੀ ਦਸਤਾਰ, ਭਾਵੇਂ ਕਿ ਬਚਪਨ ਵਾਹਿਗੁਰੂ ਕਿਰਪਾ ਕਰੇ, ਤੰਦਰੁਸਤੀ ਦੇ। ਕਥਾ ਕੀਰਤਨ ਜਿਵੇਂ ਭਗਵੰਤ ਸਿੰਘ ਨੇ ਆਪਣਾ ਆਖਰੀ ਬਚਨ ਜਿਹੜਾ ਲਿਖਿਆ, ਟਾਈਪ ਕੀਤਾ ਸੀ ਆਪਣੇ ਫੋਨ ਤੋਂ, ਜਿਹੜਾ ਉਹਨਾਂ ਦੇ ਸਾਥੀ ਜਥੇ ਦੇ ਸਿੰਘਾਂ ਦੇ ਗਰੁੱਪ ਵਿੱਚ ਸੈਂਡ ਕੀਤਾ ਤੇ ਮੈਨੂੰ ਵੀ ਸੈਂਡ ਕੀਤਾ, ਜੋ ਮੈਂ ਸਵੇਰ ਵੇਲੇ ਵੇਖਿਆ ਜਦੋਂ ਰਾਤ ਦੀ ਇਹ ਘਟਨਾ ਵਾਪਰੀ। ਸਵੇਰੇ ਉਹਨਾਂ ਦੇ ਪੁੱਤਰ ਦਾ ਮੈਨੂੰ ਫੋਨ ਆਇਆ, ਕਾਕਾ ਪ੍ਰਭਜੋਤ ਸਿੰਘ ਦਾ। ਜਦੋਂ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ ਤੇ ਨਾਲ ਹੀ ਜਦੋਂ ਮੈਂ ਫੋਨ ਦੇਖਿਆ ਤੇ ਉਹਦੇ ਤੇ ਮੈਸੇਜ ਵੀ ਡਿਲੀਵਰ ਹੋਇਆ। ਇਹ ਜੋ ਉਹਨਾਂ ਨੇ ਚਾਰ ਲਾਈਨਾਂ ਲਿਖੀਆਂ ਸਨ ਆਖਰੀ ਸਮੇਂ ਤੇ ਕਿਹਾ ਸੀ ਮੇਰੇ ਭੋਗ ਤੇ ਪੜ੍ਹ ਕੇ ਸੁਣਾਇਆ ਜਾਵੇ। ਸੰਗਤਾਂ ਜੁੜੀਆਂ ਨੇ ਗੁਰਮੁਖ ਪਿਆਰਿਓ, ਮੈਂ ਬਹੁਤੇ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ। ਗੁਰ ਮਰਿਆਦਾ ਅਨੁਸਾਰ ਅੰਤਮ ਰਸਨਾ ਸੰਪੂਰਨ ਹੋਈਆਂ ਨੇ। ਅੰਤਮ ਸੰਸਕਾਰ ਕੀਰਤਪੁਰ ਸਾਹਿਬ ਗੁਰਦੁਆਰਾ ਪਤਾਲਪੁਰੀ ਸਾਹਿਬ ਅਸਥੀਆਂ ਮਹਾਂਪੁਰਸ਼ ਸੰਗਤਾਂ ਪਰਿਵਾਰ ਜਲ ਪ੍ਰਵਾਹ ਕਰਕੇ ਆਇਆ। ਘਰ ਵਿੱਚ ਸਹਿਜ ਪਾਠ ਆਰੰਭ ਹੋਇਆ। ਅੱਜ ਸਵੇਰ ਵੇਲੇ ਭੋਗ ਪਾਏ ਗਏ ਪਰਿਵਾਰ ਵੱਲੋਂ, ਸਾਥੀ ਜਥੇ ਵੱਲੋਂ। ਔਰ ਸ੍ਰੀ ਅਖੰਡ ਪਾਠ ਸਾਹਿਬ ਜੋ ਇੱਥੇ ਆਰੰਭ ਸਨ, ਗੁਰਦੁਆਰਾ ਡੇਰਾ ਬਾਬਾ ਰੱਬ ਜੀ ਆਲਮਪੁਰ, ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਅੰਤਮ ਅਰਦਾਸ ਸਮਾਗਮ ਦੀਵਾਨ ਹਾਲ ਦੇ ਵਿੱਚ ਆਰੰਭ ਹੋਇਆ। ਬੇਅੰਤ ਮਹਾਂਪੁਰਸ਼ਾਂ ਕੀਰਤਨੀਆਂ ਨੇ ਵੈਰਾਗਮਈ ਕੀਰਤਨ ਕੀਤਾ। ਅਰਦਾਸ ਹੋਈ ਹੈ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਪਾਵਨ ਮੁਖ ਵਾਕ ਤੁਸੀਂ ਸਰਵਣ ਕੀਤਾ। ਚੰਦ ਸ਼ਰਧਾ ਦੇ ਸ਼ਰਧਾਂਜਲੀ ਦੇ ਸ਼ਬਦ ਕਹਿ ਕੇ ਉਪਰੰਤ ਦਸਤਾਰ ਭੇਟ ਕਰਕੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਵਰਤਣੀ, ਗੁਰੂ ਕੇ ਲੰਗਰ ਤਿਆਰ ਹੈ ਸਾਰੀਆਂ ਸੰਗਤਾਂ ਵਾਸਤੇ। ਕੁਝ ਪਿਛਲੇ ਪਾਸੇ ਪ੍ਰਬੰਧ ਹੈ, ਮਹਾਂਪੁਰਸ਼ ਹੈ, ਲੰਗਰ ਇੱਕੋ ਹੀ ਹੈ, ਪ੍ਰਬੰਧ ਦੋ ਤਿੰਨ ਥਾਵਾਂ ਤੇ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ ਕਿ ਸਾਰੀਆਂ ਸੰਗਤਾਂ ਨੇ ਗੁਰੂ ਕਾ ਲੰਗਰ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਾ ਹੈ। ਜਿਸ ਦਿਨ Baba Bhagwant ਸਿੰਘ ਚੜ੍ਹਾਈ ਕੀਤੀ ਹੈ ਰਾਤ ਨੂੰ, ਦਿਨ ਵੇਲੇ ਮੈਨੂੰ ਫੋਨ ਆਇਆ, ਮੈਂ ਦਿੱਲੀ ਤੋਂ ਗੁਰਦੁਆਰਾ ਬੰਗਲਾ ਸਾਹਿਬ ਕਥਾ ਦੀ ਹਾਜ਼ਰੀ ਸੀ, ਸੀਸਗੰਜ ਸਾਹਿਬ ਉੱਥੋਂ ਆ ਰਿਹਾ ਸੀ ਸਾਥੀ ਸਿੰਘਾਂ ਦੇ ਨਾਲ, ਤਾਂ ਮੈਨੂੰ ਫੋਨ ਆਇਆ, ਕਹਿੰਦੇ ਮਲੇਰਕੋਟਲੇ ਤੋਂ ਨੇੜਿਓਂ ਕੀਰਤਨ ਦੀ ਹਾਜ਼ਰੀ ਭਰ ਕੇ ਆ ਰਹੇ ਹਾਂ। ਮੈਨੂੰ ਬਹਾਦਰਗੜ੍ਹ ਚੌਂਕੀ 'ਚੋਂ ਫੋਨ ਆਇਆ ਕਿਸੇ ਪੇਂਡੂ ਮਸਲੇ ਦੇ ਕਰਕੇ ਕਿ ਇੱਥੇ ਆਓ। ਮੈਂ ਉਹਨਾਂ ਤੋਂ ਜਾਣਕਾਰੀ ਲਈ, ਉਹਨਾਂ ਨੇ ਮੈਨੂੰ ਦੱਸਿਆ। ਮੈਂ ਕਿਹਾ ਜਾਓ ਜਾ ਕੇ, ਕੋਈ ਨਹੀਂ, ਜੇ ਪ੍ਰਸ਼ਾਸਨ ਨੇ ਬਣਾਇਆ, ਆਪਾਂ ਇਸ ਦੇਸ਼ ਵਿੱਚ ਰਹਿੰਦੇ ਹਾਂ, ਕਾਨੂੰਨ ਦੀਆਂ ਹੱਦਾਂ ਵਿੱਚ ਰਹਿ ਕੇ ਕੋਈ ਵੀ ਗੱਲਬਾਤ ਆਪਾਂ ਕਰਦੇ ਹਾਂ, ਜਿੱਥੋਂ ਤੱਕ ਸਾਡਾ ਫਰਜ਼ ਬਣਦਾ ਅਸੀਂ ਉਹ ਨਿਭਾਉਣਾ। ਜੇ ਬੁਲਾਇਆ ਗਿਆ ਕਿਸੇ ਮਸਲੇ 'ਚ ਜਾਓ, ਆਪਣਾ ਪੱਖ ਦੱਸੋ। Baba Bhagwant ਸਿੰਘ ਬਹਾਦਰਗੜ੍ਹ ਚੌਂਕੀ 'ਚ ਜਾ ਕੇ ਆਪਣਾ ਉਹਨਾਂ ਨੇ ਪੱਖ ਦੱਸਿਆ।
ਦੋ ਘੰਟਿਆਂ ਬਾਅਦ ਫਿਰ ਮੈਨੂੰ ਫੋਨ ਆਇਆ, ਕਹਿੰਦੇ ਜੀ ਥੋੜੀ ਸਖਤਾਈ, ਸਖਤ ਸ਼ਬਦ ਬੋਲੇ ਜਾ ਰਹੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਜੋ ਵੀ ਕਹਿੰਦੇ ਆਪਣਾ ਪੱਖ ਰੱਖੋ, ਬਾਅਦ ਵਿੱਚ ਆਪਾਂ ਗੱਲ ਕਰ ਲਵਾਂਗੇ ਅਫਸਰ ਸਾਹਿਬਾਨਾਂ ਦੇ ਨਾਲ। ਗੁਰਮੁਖ ਪਿਆਰਿਓ, ਇਹ ਗੱਲਬਾਤ ਉਹਨਾਂ ਨਾਲ ਆਖਰੀ ਸਮੇਂ ਜਿਹੜੀ ਮੇਰੇ ਨਾਲ ਗੱਲਬਾਤ ਕੀਤੀ ਦੋ ਵਾਰ, ਦੋ ਤਿੰਨ ਘੰਟਿਆਂ ਦੇ ਫਰਕ ਦੇ ਨਾਲ ਜੋ ਬਚਨ ਕੀਤੇ, ਉਸ ਦੇ ਸਬੰਧ ਵਿੱਚ ਜੋ ਉੱਥੇ ਵਿਚਾਰ ਵਟਾਂਦਰਾ ਹੋਇਆ, ਜੋ ਬਚਨ ਜੋ ਆ ਕੇ ਪਰਿਵਾਰ ਨੇ ਦੱਸਿਆ ਕਿ ਸਾਡੇ ਨਾਲ ਸਾਂਝੇ ਕੀਤੇ, ਸਾਥੀਆਂ ਨੇ ਦੱਸਿਆ ਜਿਹੜੇ ਨਾਲ ਸਨ ਕਿ ਮਨ ਤੇ ਬੋਝ ਹੈ ਇਸ ਗੱਲ ਦਾ, ਜੋ ਉਹਨਾਂ ਨੇ ਆਪਣੇ ਸ਼ਬਦਾਂ 'ਚ ਲਿਖਿਆ ਹੋਵੇ, ਤੇ ਉਹਨਾਂ ਨੇ ਐਸਾ ਕਦਮ ਉਠਾਇਆ ਕਿ ਜੀਵਨ ਲੀਲਾ ਸਮਾਪਤ ਕਰ ਲਈ। ਬਹੁਤ ਦੁਖਦਾਈ ਗੱਲ ਸੀ। ਮੈਂ ਬੇਨਤੀ ਕਰਾਂ, ਭਾਵੇਂ ਮੈਂ ਇਸ ਕਾਰਵਾਈ ਨਾਲ ਹਰਗਿਜ਼ ਵੀ ਸਹਿਮਤ ਨਹੀਂ ਆ, ਇਹੋ ਜਿਹਾ ਕਦਮ ਉਠਾਉਣਾ, ਬਾਣੀ ਦੇ ਬਚਨ ਹੈ ਆਤਮਘਾਤੀ ਜਗਤ ਕਸਾਈ, ਸੁਸਾਈਡ ਕਰਨੀ, ਆਤਮ ਹੱਤਿਆ ਕਰਨੀ, ਇਹ ਗੁਰਮਤਿ ਨਹੀਂ ਦੱਸਦੀ। ਮੈਂ ਇੱਕ ਇੱਕ ਪਰਸੈਂਟ ਵੀ ਇਸ ਗੱਲ ਨਾਲ ਸਹਿਮਤ ਨਹੀਂ ਆ। ਮਰਦ ਜੂਝਦੇ ਆ, ਯੋਧੇ ਲੜਦੇ ਆ, ਮੁਸੀਬਤਾਂ ਮਰਦਾਂ ਤੇ ਪੈਂਦੀਆਂ ਨੇ। ਪਰ ਮੈਂ ਸਮਝਦਾ ਦੂਸਰਾ ਪਾਸਾ ਵੀ ਕਿ ਕਿੰਨਾ ਕੁ ਮਨ ਤੇ ਬੋਝ ਹੋਵੇਗਾ, ਕਿੱਡੀ ਕੁ ਦੁਖਦਾਈ ਗੱਲ ਸੀ ਜਿਹੜੀ ਮਨ ਤੇ ਲਾ ਕੇ ਭਗਵੰਤ ਸਿੰਘ ਨੇ ਜੀਵਨ ਲੀਲਾ ਸਮਾਪਤ ਕਰ ਲਈ। ਜੇਕਰ ਕਿਤੇ ਇੱਕ ਅੱਧਾ ਹੋਰ ਦਿਨ ਉਹ ਗੁਰਮੁਖ ਪਿਆਰਿਓ ਕੱਢਦੇ, ਮਾਮਲੇ ਵੀ ਸੁਲਝ ਜਾਂਦੇ, ਵੱਡੇ ਵੱਡੇ ਮਸਲੇ ਸੁਲਝ ਜਾਂਦੇ ਆ। ਬਾਬਾ ਬਾਰਨ ਵਾਲਿਆਂ ਨਾਲ ਗੱਲ ਕਰ ਰਹੇ ਸੀ ਅਸੀਂ ਕੁਝ ਦਿਨ ਪਹਿਲਾਂ। ਮੈਂ ਕਿਹਾ ਜੇ ਇਸ ਤਰੀਕੇ ਨਾਲ ਸਰਕਾਰਾਂ ਦੀਆਂ ਪਾਈਆਂ ਜਾਂ ਪ੍ਰਸ਼ਾਸਨ ਜਾਂ ਲੋਕਾਂ ਜਾਂ ਕਿਸੇ ਤਰ੍ਹਾਂ ਦੀਆਂ ਮੁਸ਼ਕਲਾਂ ਤੋਂ ਘਬਰਾਉਣ ਲੱਗ ਗਏ ਤੇ ਫਿਰ ਤੇ ਸਾਡੇ ਤਾਂ ਹੁਣ ਨੂੰ ਕਈ ਕਈ ਜਨਮ ਹੋਏ ਹੋਣੇ ਸੀਗੇ। ਕਈ ਵਾਰੀ ਜਾਨ ਦਿੱਤੀ ਹੁੰਦੀ ਤੇ ਕਈ ਕਈ ਜਨਮ ਹੁੰਦੇ। ਪਰ ਮਰਦ ਮਰਦਾਂ ਤੇ ਘੋੜਿਆਂ ਨੂੰ ਵਗਾਰਾਂ ਪੈਂਦੀਆਂ ਨੇ, ਮਰਦ ਮੁਸੀਬਤਾਂ ਦਾ ਸਾਹਮਣਾ ਕਰਦੇ, ਇਸ ਤਰ੍ਹਾਂ ਦੇ ਕਦਮ ਨਹੀਂ ਉਠਾਉਣੇ, ਕਦੇ ਘਾਟਾ ਪੂਰਾ ਨਹੀਂ ਹੁੰਦਾ, ਕਾਰਨ ਭਾਵੇਂ ਕੋਈ ਹੋਵੇ। ਬਾਬਾ ਰਾਮ ਸਿੰਘ ਐਸੇ ਕੀਰਤਨੀਏ ਸਨ ਨਾਨਕਸਰ ਸਿੰਘੜੇ ਵਾਲੇ, ਉਹਨਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਜਾਨ ਦੇ ਦਿੱਤੀ ਆਪਣੇ, ਕਿਤੇ ਉਹ ਘਾਟਾ ਪੂਰਾ ਹੁੰਦਾ? ਕਿੱਡੇ ਸੋਹਣੇ ਕੀਰਤਨੀਏ ਸਨ, ਪਰ ਉਹਨਾਂ ਆਪਣੀ ਜਾਨ ਦੇ ਦਿੱਤੀ। ਉਹਨਾਂ ਦੁੱਖ ਨਹੀਂ ਸਹਾਰਿਆ ਕਿਸਾਨਾਂ ਦਾ ਕਿ ਬਜ਼ੁਰਗ ਨੱਬੇ ਨੱਬੇ ਸੌ ਸੌ ਸਾਲ ਦੇ ਬੇਬੇ ਬਾਪੂ ਇੱਥੇ ਸੜਕਾਂ 'ਚ ਗਰਮੀ ਤੇ ਸਰਦੀ ਤੇ ਬੈਠੇ ਨੇ। ਕੋਮਲ ਮਨ ਸੀ। ਸੋ ਮੈਂ ਸਮਝਦਾ ਕਿ ਉਹਨਾਂ ਦੀ ਕੋਮਲਤਾ ਕਰਕੇ ਹੀ ਇਸ ਤਰ੍ਹਾਂ ਉਹਨਾਂ ਨੇ ਪ੍ਰਭਾਵ ਕਬੂਲ ਲਿਆ ਕਿ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪਰ ਇਹਦੇ ਨਾਲ ਜੋ ਪਰਿਵਾਰ ਨੂੰ ਘਾਟਾ ਪਿਆ, ਜੋ ਸਾਨੂੰ ਘਾਟਾ ਪਿਆ, ਇਹ ਕਦੇ ਪੂਰਾ ਨਹੀਂ ਹੋ ਸਕਦਾ। ਪ੍ਰਭਜੋਤ ਸਿੰਘ ਨਾਲ ਪਿਆਰ ਸੀ ਜਿਹੜਾ, ਪ੍ਰਭਜੋਤ ਸਿੰਘ ਨੂੰ ਘਾਟਾ ਪਿਆ, ਇਹ ਵੀ ਕਦੇ ਪੂਰਾ ਨਹੀਂ ਹੋ ਸਕਦਾ। ਜੋ ਉਹਨਾਂ ਆਪ ਲਿਖਿਆ ਕਿ ਮੇਰਾ ਪ੍ਰਭਜੋਤ ਸਿੰਘ ਨਾਲ ਬਹੁਤ ਪਿਆਰ, ਮੈਂ ਤਾਂ ਦੇਖ ਕੇ ਹੈਰਾਨ ਹੋਇਆ, ਕਿਉਂਕਿ ਮੈਂ ਕਦੇ ਘਰ ਨਹੀਂ ਸੀ ਗਿਆ, ਮੈਨੂੰ ਰਸਤੇ ਬਰਸਤੇ ਹੀ ਮਿਲਦੇ ਸਨ, ਸਮਾਗਮਾਂ ਤੇ ਹੀ ਮਿਲਦੇ ਸਨ। ਇੱਕ ਕੋਠੇ ਦਾ ਘਰ ਸੀਗਾ, ਇੱਕ ਖੰਡ ਦਾ ਮਾਂ-ਬਾਪ ਦਾ, ਜਿੱਥੋਂ ਫਿਰ ਦੋ ਕਮਰੇ ਆਪ ਪਾ ਲਏ ਪਾਸੇ। ਕੋਈ ਪ੍ਰਾਪਰਟੀ ਇਹ ਨਹੀਂ ਕਿ ਕਿਹੜੇ ਬੜੇ ਪਲਾਟ ਖਰੀਦੇ, ਬੜੀ ਜ਼ਮੀਨ ਜਾਇਦਾਦ, ਬਸ ਦੋ ਖਣਾਂ ਦਾ ਘਰ ਆ ਇੱਕ। ਅੱਜ ਸੰਗਤਾਂ ਨੇ ਬੜੀ ਮਹਾਂਪੁਰਸ਼ਾਂ ਨੇ ਮਦਦ ਕੀਤੀ ਹੈ ਪਰਿਵਾਰ ਲਈ, ਬੱਚਿਆਂ ਲਈ, ਜਿਹੜੀ ਸਹਾਰਾ ਬਣੇਗੀ। ਜਿੱਥੇ ਜਿੱਥੇ ਉਹ ਕੀਰਤਨ ਕਰਨ ਗਏ, ਉੱਥੋਂ ਦੀਆਂ ਸੰਗਤਾਂ ਜਿੱਥੋਂ ਤੱਕ ਪਤਾ ਲੱਗਿਆ ਜਿਹੜੀਆਂ ਪੁੱਜ ਸਕੀਆਂ, ਬਾਅਦ ਚ ਵੀ ਸੰਗਤਾਂ ਕਈਆਂ ਦੇ ਸੁਨੇਹੇ ਆਏ ਹੈ ਕਿ ਪਰਿਵਾਰ ਦੀ, ਬੱਚਿਆਂ ਦੀ ਮਦਦ ਕੀਤੀ ਜਾਵੇਗੀ, ਕਿਉਂਕਿ ਕੁਝ ਵੀ ਨਹੀਂ ਗੁਰਮੁਖ ਪਿਆਰਿਓ, ਕਥਾ ਕੀਰਤਨ ਦੀ ਜਿਵੇਂ ਦੱਸਿਆ ਸੇਵਾ ਕਰਨ ਜਾਂਦੇ ਸਨ, ਕੋਈ ਬੰਨਵੀਂ ਭੇਟਾ ਨਹੀਂ, ਕੋਈ ਬੈਂਕ ਬੈਲੈਂਸ ਨਹੀਂ ਜਮ੍ਹਾਂ ਕੀਤਾ ਅੱਜ ਬੱਚਿਆਂ ਦੇ ਵਾਸਤੇ। ਪਰ ਮੈਂ ਵਧਾਈ ਦਿੰਦਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਮੌਜੂਦਾ ਮੁਖੀ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ, ਕਿਉਂਕਿ ਬੁੱਢਾ ਦਲ ਪਬਲਿਕ ਸਕੂਲ ਪਟਿਆਲਾ 'ਚ ਬਹੁਤ ਮਸ਼ਹੂਰ, ਆਪ ਸਾਰਿਆਂ ਨੂੰ ਪਤਾ ਹੈ। ਮੇਰੀ ਬਾਬਾ ਮਨਮੋਹਨ ਸਿੰਘ ਨਾਲ ਗੱਲ ਹੋਈ, ਮੈਂ ਕਿਹਾ ਬੱਚਿਆਂ ਦੀ ਜ਼ਿੰਮੇਵਾਰੀ ਆਪਾਂ ਨਿਭਾਉਣੀ ਹੈ। ਇਹ ਨੇੜੇ ਬੁੱਢਾ ਦਲ ਹੈ, ਨਹੀਂ ਤਾਂ ਅਕਾਲ ਅਕੈਡਮੀ, ਬੜੂ ਸਾਹਿਬ, ਅਕਾਲ ਯੂਨੀਵਰਸਿਟੀ, ਬੜਾ ਪਿਆਰ ਤੇ ਸਤਿਕਾਰ ਹੈ, ਕੋਈ ਆਖਾ ਨਹੀਂ ਮੋੜਦਾ, ਕੋਈ ਕਹਿਣਾ ਨਹੀਂ ਮੋੜਦਾ। ਮੈਂ ਕਿਹਾ ਉਹਨਾਂ ਨੂੰ ਬੇਨਤੀ ਕਰਾਂਗੇ, ਕਿਉਂਕਿ ਇੱਕ ਜ਼ਿੰਮੇਵਾਰੀ ਹੈ। ਜਾਣ ਲੱਗਿਆਂ ਦੋ ਸ਼ਬਦ ਵੀ ਲਿਖੇ ਜ਼ਿੰਮੇਵਾਰੀ ਦੇ, ਤਾਂ ਗੁਰੂ ਕਿਰਪਾ ਕਰੇ ਸੰਗਤਾਂ ਦੇ ਪਿਆਰ ਸਤਿਕਾਰ ਨਾਲ ਜ਼ਿੰਮੇਵਾਰੀ ਵੀ ਨਿਭਾਉਣੀ ਹੈ ਕਿ ਉਹਨਾਂ ਦੇ ਮਾਂ-ਬਾਪ, ਉਹਨਾਂ ਦੀ ਧਰਮ ਸੁਪਤਨੀ, ਉਹਨਾਂ ਦਾ ਬੇਟਾ ਤੇ ਬੇਟੀ, ਸਾਰਿਆਂ ਦੇ ਵਾਸਤੇ ਗੁਰਮੁਖ ਪਿਆਰਿਓ ਤੁਸੀਂ ਇਹ ਜਿਹੜਾ ਹੰਭਲਾ ਮਾਰਿਆ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਜਿਨੇ ਮਹਾਂਪੁਰਸ਼ ਕੀਰਤਨ ਵਾਸਤੇ ਜਿਨ੍ਹਾਂ ਨੇ ਹਾਜ਼ਰੀ ਭਰੀ ਹੈ, ਕਿੱਥੇ ਅਸੀਂ ਉਹਨਾਂ ਨੂੰ ਗੁਰਮੁਖ ਪਿਆਰਿਓ ਆਉਣ ਤੇ ਭੇਟਾ ਦੇਣੀ ਸੀ, ਉਹਨਾਂ ਨੇ ਕੋਲੋਂ ਭੇਟਾ ਪਰਿਵਾਰ ਦੇ ਵਾਸਤੇ ਸ਼ਰਧਾ ਬਣਦਾ ਆਪਣੀ ਸਰਧਾ ਅਨੁਸਾਰ, ਕਿਸੇ ਨੇ ਗਿਆਰਾਂ ਸੌ, ਕਿਸੇ ਇਕਵੰਜਾ ਸੌ, ਕਿਸੇ ਗਿਆਰਾਂ ਹਜ਼ਾਰ, ਕਿਸੇ ਇੱਕੀ ਹਜ਼ਾਰ, ਕਿਸੇ ਇਕਵੰਜਾ ਹਜ਼ਾਰ, ਕਿਸੇ ਨੇ ਲੱਖ ਵੀ ਗੁਰਮੁਖ ਪਿਆਰਿਓ ਆਪਣੀ ਵਿੱਤ ਅਨੁਸਾਰ ਇਸ ਪਰਿਵਾਰ ਦੀ ਮਦਦ ਵਾਸਤੇ ਇਹ ਸਾਰੀ ਜਿਹੜੀ ਸੇਵਾ ਆਈ ਹੈ, ਮੈਂ ਡਿਊਟੀ ਲਾਉਂਗਾ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ, ਬਾਬਾ ਅਰਜਨ ਸਿੰਘ ਜੀ ਜਿੱਥੇ ਸਮਾਗਮ ਹੋ ਰਿਹਾ, ਤੇ ਬਾਬਾ ਪ੍ਰਦੀਪ ਸਿੰਘ ਜੀ ਚਾਂਦਪੁਰੇ ਵਾਲੇ, ਸਾਡੇ ਪੰਥਕ ਸੇਵਾ ਲਹਿਰ ਦਾਦੂ ਸਾਹਿਬ ਜਥੇਬੰਦੀ ਦੇ ਆਗੂ ਨੇ, ਔਰ ਉਹਨਾਂ ਦੇ ਸਾਥੀ ਸਿੰਘ ਨਾਲ ਹੋ ਕੇ ਉਹਨਾਂ ਦੇ ਇਸ ਪਰਿਵਾਰ ਦੇ ਨਾਂ ਤੇ ਸਾਰੀ ਸੇਵਾ ਇੱਕ ਇੱਕ ਰੁਪਈਆ ਉਹਨਾਂ ਦੇ ਨਾਂ ਤੇ ਜਮ੍ਹਾਂ ਕਰਾਇਆ ਜਾਵੇ। ਇਹ ਮਹਾਂਪੁਰਸ਼ ਡਿਊਟੀ ਨਿਭਾਉਣਗੇ। ਬੇਅੰਤ ਸੰਗਤਾਂ ਨੇ ਦੇਸ਼ ਵਿਦੇਸ਼ ਚੋਂ ਸੇਵਾ ਕੀਤੀ ਹੈ। ਅੱਜ ਇਹਨਾਂ ਸਮਾਗਮਾਂ 'ਚ ਵੀ ਕਿਉਂਕਿ ਜਿਸ ਦਿਨ ਅਸਥੀਆਂ ਜਲ ਪ੍ਰਵਾਹ ਕਰਨ ਗਏ, ਬਾਬਾ ਹਰਜੀਤ ਸਿੰਘ ਚੰਡੀਗੜ੍ਹ ਵਾਲੇ ਬੈਠੇ, ਕਹਿੰਦੇ ਲੰਗਰ ਦੀ ਸੇਵਾ ਤਾਂ ਮੈਨੂੰ ਦੇ ਦਿਓ, ਲੰਗਰ ਦੀ ਸੇਵਾ ਸਾਰੀ ਮੇਰੇ ਵੱਲੋਂ ਅੰਤਮ ਅਰਦਾਸ ਤੇ। ਬਾਬਾ ਅਰਜਨ ਸਿੰਘ ਕਹਿੰਦੇ ਬਾਕੀ ਸਾਰੀ ਸੇਵਾ ਸਾਡੀ ਝੋਲੀ ਪਾ ਦਿਓ, ਅਸੀਂ ਇੱਥੇ ਸੇਵਾ ਕਰਨੀ ਹੈ। ਸੋ ਇਹਨਾਂ ਦਾ ਵੀ ਵਿਸ਼ੇਸ਼ ਕਰਕੇ ਧੰਨਵਾਦ ਹੈ ਕਿ ਇਹਨਾਂ ਨੇ ਇਹ ਸੇਵਾ ਨਿਭਾਈ। ਹੋਰ ਸੇਵਾਦਾਰਾਂ ਜਿਨ੍ਹਾਂ ਲੰਗਰ ਬਣਾਇਆ, ਵਰਤਾਇਆ, ਸੰਗਤਾਂ ਦੇ ਜੋੜੇ ਸੰਭਾਲੇ, ਹੋਰ ਸੇਵਾਵਾਂ ਉਹਨਾਂ ਦੇ ਸਾਥੀ ਸਿੰਘ ਬਾਬਾ ਭਗਵੰਤ ਸਿੰਘ ਦੇ, ਉਹਨਾਂ ਨੇ ਸੇਵਾਵਾਂ ਨਿਭਾਈਆਂ। ਮਹਾਂਪੁਰਸ਼ਾਂ ਨੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਇਸ ਪਰਿਵਾਰ ਦੇ ਨਾਲ ਸਦਾ ਹੀ, ਉਹਨਾਂ ਦੇ ਬੱਚਿਆਂ ਦੇ ਨਾਲ ਹਮੇਸ਼ਾ ਹੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਨਿਭਾਉਣ ਦਾ ਯਤਨ ਕਰਾਂਗੇ ਗੁਰੂ ਦੀ ਕਿਰਪਾ ਸਦਕਾ। ਔਰ ਇਹਨਾਂ ਦੇ ਨਾਂ ਜਿੱਥੇ ਇਹਨਾਂ ਦੀ ਪੜ੍ਹਾਈ ਵਾਸਤੇ ਜਿਸ ਤਰ੍ਹਾਂ ਉਦਮ ਤੇ ਉਪਰਾਲਾ ਹੋਇਆ, ਦੋ ਲੱਖ ਰੁਪਏ ਦੀ ਸੇਵਾ ਇਹਨਾਂ ਦੇ ਨਾਂ ਤੇ ਜਮ੍ਹਾਂ ਵੀ ਕਰਵਾਈ ਜਾਵੇਗੀ। ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸਾਡੇ ਧਰਮ ਪ੍ਰਚਾਰ ਦੇ ਸਕੱਤਰ ਸਰਬਜੀਤ ਸਿੰਘ ਜੀ ਜੰਮੂ ਆਏ ਆ, ਮੀਤ ਸਕੱਤਰ ਕੁਲਦੀਪ ਸਿੰਘ ਭਾਣੋ ਖੇੜੀ ਆਏ ਆ ਸਾਥੀਆਂ ਸਮੇਤ। ਅੰਤਮ ਅਰਦਾਸ ਵਾਲੇ ਦਿਨ ਵੀ ਔਰ ਅਸਥੀਆਂ ਜਲ ਪ੍ਰਵਾਹ ਵਾਲੇ ਦਿਨ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ। ਸਾਡੇ ਅੱਜ ਜਥੇਦਾਰ ਸੁਖਵਿੰਦਰ ਸਿੰਘ ਜੀ ਮੰਡੇਬਰ ਜਿਹੜੇ ਜਨਰਲ ਸਕੱਤਰ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਵੀ ਇੱਥੇ ਪੁੱਜੇ ਹੋਏ ਆ। ਦਾਸ ਕੋਲੇ ਧਰਮ ਪ੍ਰਚਾਰ ਦੀ ਸੇਵਾ, ਜਿੱਥੇ ਧਰਮ ਪ੍ਰਚਾਰ ਕਰਦਿਆਂ ਨਾਲ ਪੰਥਕ ਮਸਲਿਆਂ ਦੇ ਉੱਤੇ ਜਾਂ ਸਮਾਜਿਕ ਸੇਵਾਵਾਂ ਤੇ ਵੀ ਆਪਣੀ ਡਿਊਟੀ ਨਿਭਾਈ ਜਾਂਦੀ ਹੈ। ਗੁਰੂ ਦੀ ਕਿਰਪਾ ਦੇ ਸਦਕਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਅੱਜ ਜਨਰਲ ਸਕੱਤਰ ਸਾਹਿਬ ਆਏ ਆ, ਧਰਮ ਪ੍ਰਚਾਰ ਦੇ ਸਕੱਤਰ, ਮੀਤ ਸਕੱਤਰ ਸਟਾਫ ਆਇਆ, ਪੂਰਾ ਸਹਿਯੋਗ ਜਿਹੜਾ ਹੈ ਇਸ ਪਰਿਵਾਰ ਦਾ ਜਿਹੜਾ ਕੀਤਾ ਜਾਵੇਗਾ। ਮੈਂ ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ। ਬਹੁਤ ਸਾਰੇ ਮਹਾਂਪੁਰਸ਼ ਜਿਹੜੇ ਅੱਜ ਇੱਥੇ ਪੁੱਜੇ ਹੋਏ ਆ, ਜਿਨ੍ਹਾਂ ਨੂੰ ਸਮਾਂ ਵੀ ਨਹੀਂ ਦਿੱਤਾ ਗਿਆ, ਪਰ ਮੈਂ ਬੇਨਤੀ ਕਰੂੰਗਾ ਬਾਬਾ ਸੰਤੋਖ ਸਿੰਘ ਜੀ ਨੂੰ ਜੋ ਮੰਚ ਦਾ ਸੰਚਾਲਨ ਕਰ ਰਹੇ ਆ ਕਿ ਸਾਰਿਆਂ ਦਾ ਸਨਮਾਨ ਸਰੋਪੋ ਭੇਂਟ ਕਰਕੇ ਆਏ ਮਹਾਂਪੁਰਸ਼ਾਂ ਦਾ ਸਨਮਾਨ ਸਾਰਿਆਂ ਦਾ ਕਰਨਾ ਜਿਹੜੇ ਰਹਿ ਗਏ ਆ। ਔਰ ਦੋ ਚਾਰ ਮਹਾਂਪੁਰਸ਼ ਜਿਹੜੇ ਉਹ ਦੋ ਦੋ ਸ਼ਬਦ ਜ਼ਰੂਰ ਸੰਗਤਾਂ ਨਾਲ ਸਾਂਝੇ ਕਰਨਗੇ, ਸ਼ਰਧਾ ਦੇ ਫੁੱਲ ਭੇਟ ਕਰਨਗੇ। ਸੰਗਤਾਂ ਨੇ ਇਸੇ ਤਰ੍ਹਾਂ ਪਿਆਰ ਸਤਿਕਾਰ ਨਾਲ ਬੈਠੇ ਰਹਿਣਾ, ਭਾਵੇਂ ਕਿ ਅੱਤ ਦੀ ਗਰਮੀ ਦਾ ਸਮਾਂ ਸੀ, ਪਰਮਾਤਮਾ ਵੱਲੋਂ ਵੀ ਬਾਰਿਸ਼ ਹੋ ਗਈ, ਥੋੜਾ ਹੁਮਸ ਹੈ, ਪਰ ਪ੍ਰਬੰਧ ਸੋਹਣਾ, ਪੱਖੇ ਲੱਗੇ ਹੋਏ ਆ, ਕੂਲਰ ਲੱਗੇ ਹੋਏ ਆ। ਚੰਦ ਪਲ ਹੋਰ ਆਪਾਂ ਬਾਬਾ ਭਗਵੰਤ ਸਿੰਘ ਦੀ ਯਾਦ ਵਿੱਚ ਇੱਥੇ ਬੈਠਣਾ। ਕੰਮਕਾਰ ਤਾਂ ਮੁੱਕਦੇ ਨਹੀਂ, ਜ਼ਿੰਦਗੀ ਮੁੱਕ ਜਾਂਦੀ ਹੈ। ਉਸ ਤੋਂ ਬਾਅਦ ਸਤਿਗੁਰਾਂ ਨੂੰ ਵਿਦਾਇਗੀ ਦੇ ਕੇ ਗੁਰੂ ਕਾ ਲੰਗਰ ਸਭ ਨੇ ਛਕ ਕੇ ਜਾਣਾ ਹੈ। ਇਹ ਗੁਰੂ ਦੀ ਮਰਯਾਦਾ ਅਨੁਸਾਰ ਸਾਰੀਆਂ ਅੰਤਮ ਰਸਮਾਂ ਜਿਹੜੀਆਂ ਨਿਭਾਈਆਂ ਗਈਆਂ। ਵਿਰਾਗ ਬਹੁਤ ਹੈ ਸਭ ਦੇ ਮਨ 'ਚ, ਪਰ ਗੁਰੂ ਦੇ ਬਚਨ ਸਾਡੀ ਅਗਵਾਈ ਕਰਦੇ। ਮੈਂ ਦੇਖ ਰਿਹਾ ਜਿੱਥੇ ਜਾ ਕੇ ਉਹ ਕੀਰਤਨ ਕਰਦੇ ਸਨ, ਉਹਨਾਂ ਸੰਗਤਾਂ ਦੇ ਮਨ 'ਚ ਕਿੰਨਾ ਵਿਰਾਗ ਆ, ਜਿਨ੍ਹਾਂ ਨਾਲ ਪਿਆਰ ਸਤਿਕਾਰ ਸੀ ਸਾਧੂ ਸਤਪੁਰਖਾਂ, ਕਥਾਵਾਚਕ, ਪ੍ਰਚਾਰਕਾਂ, ਕੀਰਤਨੀਆਂ ਦੇ ਨਾਲ। ਪਰ ਸਤਿਗੁਰ ਦੇ ਬਚਨ ਨੇ ਸਤਿਗੁਰ ਭਾਣੈ ਆਪਣੇ ਬਹਿ ਪਰਿਵਾਰ ਸਦਾਇਆ।
ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤੇ ਸਨ ਜਦੋਂ ਅੰਤਮ ਸਮਾਂ ਜੋਤੀ ਜੋਤ ਸਮਾਉਣ ਦਾ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ, ਤਾਂ ਸਤਿਗੁਰਾਂ ਨੇ ਆਖਿਆ ਸੀ, ਸਤਿਗੁਰ ਭਾਣੈ ਆਪਣੇ ਬਹਿ ਪਰਿਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਕਿਸੇ ਨੇ ਰੋਣਾ ਨਹੀਂ, ਮੇਰੇ ਜੋਤੀ ਜੋਤ ਸਮਾਉਣੇ ਸਰੀਰਕ ਆ, ਜਾਮਾ ਉਹਲੇ ਕਰਨਾ, ਜਾਮਾ ਬਦਲਣਾ, ਜੋਤ ਦੂਜੇ ਜਾਮੇ 'ਚ ਪ੍ਰਵੇਸ਼ ਕਰਨੀ ਹੈ। ਪਰਿਵਾਰ ਨੇ, ਸੰਗਤਾਂ ਨੇ ਆਖਿਆ, ਸੱਚੇ ਪਾਤਸ਼ਾਹ ਦੁਨੀਆ ਦੀ ਇਹ ਮਿੱਤ ਮਰਿਆਦਾ ਹੀ ਆ, ਜਦੋਂ ਕੋਈ ਵਿਛੜਦਾ, ਭਾਵੇਂ ਨੌਜਵਾਨ ਹੋਵੇ, ਬੱਚਾ ਹੋਵੇ, ਬਜ਼ੁਰਗ ਹੋਵੇ, ਵਿਛੋੜੇ ਦਾ ਦੁੱਖ ਹੁੰਦਾ। ਵਿਛੋੜਾ ਸੁਣੇ ਦੁੱਖ ਵਿਣ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਧਿਰੋਧ। ਕਬੀਰ ਬਿਰਹੁ ਭੁਯੰਗਮ ਮਨ ਬਸੈ ਮੰਤ ਨ ਮਾਨੈ ਕੋਏ, ਰਾਮ ਵਿਯੋਗੀ ਨਾ ਜੀਆ ਜੀਆ ਤਾਂ ਬਉਰਾ ਹੋਏ। ਪਿਆਰੇ ਦਾ ਪਿਆਰ ਹੁੰਦਾ, ਵਿਛੋੜੇ ਦਾ ਦੁੱਖ ਹੁੰਦਾ, ਤੇ ਵਿਛੋੜੇ ਦੇ ਅੰਦਰ ਆਪ ਮੁਹਾਰੇ ਕੰਠ ਰੁਕ ਜਾਂਦਾ, ਨੇਤਰਾਂ ਚੋਂ ਨੀਰ ਆਉਂਦਾ। ਆਪ ਕਹਿੰਦੇ ਰੋਣਾ ਨਹੀਂ, ਕਰਨਾ ਕੀ ਹੈ? ਤਾਂ ਮੇਰੇ ਸਤਿਗੁਰ ਨੇ ਬਚਨ ਕੀਤੇ ਸਨ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ, ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਸਤਿਗੁਰਾਂ ਨੇ ਆਖਿਆ, ਉਹ ਵਾਹਿਗੁਰੂ ਦੀ ਸਿਫਤ ਸਲਾਹ ਰੂਪੀ ਕੀਰਤਨ ਕਰਨਾ ਵਾਹਿਗੁਰੂ ਦੇ ਪਿਆਰਿਆਂ ਨੂੰ ਬੁਲਾ ਕੇ। ਕੇਸੋ ਗੋਪਾਲ ਪੰਡਤ ਸਦਿਓ, ਜਿਵੇਂ ਸਨਾਤਨ ਮਤ 'ਚ ਪੰਡਤ ਬੁਲਾਇਆ ਜਾਂਦਾ, ਗਰੁੜ ਪੁਰਾਣ ਪੜ੍ਹਦਾ, ਗਰੁੜ ਪੁਰਾਣ ਦੀ ਕਥਾ ਕਰਦਾ, ਇਸੇ ਤਰ੍ਹਾਂ ਸਿੱਖ ਇੱਕ ਵੱਖਰਾ ਧਰਮ ਹੈ, ਵੱਖਰੀ ਕੌਮ ਹੈ, ਵੱਖਰੇ ਅਸੂਲ ਤੇ ਸਿਧਾਂਤ ਆ। ਸਤਿਗੁਰਾਂ ਨੇ ਆਖਿਆ, ਉਸ ਕੇਸੋ ਵਾਹਿਗੁਰੂ ਅਕਾਲ ਪੁਰਖ ਦੇ ਪਰਮਾਤਮਾ ਦੇ ਪਿਆਰਿਆਂ ਨੂੰ ਬੁਲਾ ਕੇ, ਗੁਰਸਿੱਖਾਂ ਨੂੰ ਬੁਲਾ ਕੇ ਉਸ ਹਰੀ ਪਰਮਾਤਮਾ ਦੀ ਕਥਾ ਰੂਪੀ ਪੁਰਾਣ ਪੜ੍ਹਨਾ, ਉਹਦੀਆਂ ਸਿਫਤ ਸਲਾਹਾਂ ਕਰਨੀਆਂ ਨੇ, ਜਿਵੇਂ ਮਹਾਪੁਰਸ਼ਾਂ ਨੇ ਇੱਥੇ ਕੀਤੀਆਂ ਨੇ, ਕਥਾ ਕੀਰਤਨ ਹੋਇਆ। ਇਹ ਗੁਰਮਰਿਆਦਾ ਦੇ ਅਨੁਸਾਰ ਇਹ ਅੰਤਮ ਕਿਰਿਆਵਾਂ, ਅੰਤਮ ਰਸਮਾਂ ਨਿਭਾਈਆਂ ਗਈਆਂ। ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ, ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਵਿਛੜੀ ਰੂਹ ਨੂੰ ਨਿਵਾਸ ਦੇਵੇ। ਸਾਨੂੰ ਸਭ ਨੂੰ, ਉਹਨਾਂ ਦੇ ਪਰਿਵਾਰ ਨੂੰ ਆਪਣਾ ਅਟੱਲ ਭਾਣਾ ਮੰਨਣ ਦਾ ਸਤਿਗੁਰ ਬਲ ਬਖਸ਼ੇ। ਮੈਂ ਉਹਨਾਂ ਦੇ ਸਾਥੀ ਸਿੰਘਾਂ ਨੂੰ ਕਹਾਂਗਾ, ਭਾਈ ਜਸਵੀਰ ਸਿੰਘ ਹੋਣੇ, ਗੁਰਸੇਵਕ ਸਿੰਘ ਹੋਣੇ, ਕਿ ਉਹ ਇਸੇ ਤਰ੍ਹਾਂ ਕੀਰਤਨ ਦੀ ਸੇਵਾ ਜਥੇ ਦੀ ਜਿਹੜੀ ਆ ਉਹ ਨਿਭਾਉਂਦੇ ਰਹਿਣ ਤੇ ਸੰਗਤਾਂ ਉਹਨਾਂ ਦੇ ਜਥੇ ਨੂੰ ਆਪੋ ਆਪਣੇ ਪਿੰਡਾਂ 'ਚ ਸੱਦ ਕੇ ਬਾਬਾ ਭਗਵੰਤ ਸਿੰਘ ਨੂੰ ਯਾਦ ਕਰਦੇ, ਉਹਨਾਂ ਦਾ ਪਿਆਰ ਸਤਿਕਾਰ ਕਰਦੀਆਂ ਰਹਿਣ। ਉਹ ਜਥਾ ਕਥਾ ਕੀਰਤਨ ਦੀ ਸੇਵਾ ਭਾਈ ਭਗਵੰਤ ਸਿੰਘ ਦਾ ਜਥਾ, ਇਸੇ ਤਰ੍ਹਾਂ ਉਹਨਾਂ ਦੇ ਸਾਥੀ ਜਿੰਨੇ ਵੀ ਅੱਠ ਦਸ ਸਿੰਘ ਆ ਜਾਂ ਇਸ ਤੋਂ ਵੱਧ, ਉਹ ਕੀਰਤਨ ਦੀ ਸੇਵਾ ਨਿਭਾਉਂਦੇ ਰਹਿਣ, ਪਰਿਵਾਰ ਨਾਲ ਤਾਲਮੇਲ ਰੱਖਣ। ਔਰ ਭੁਝੰਗੀ ਸਿੰਘ, ਪ੍ਰਭਜੋਤ ਸਿੰਘ, ਸਾਰੇ ਪਰਿਵਾਰ ਦਾ, ਮਾਂ-ਬਾਪ ਦਾ, ਪੁੱਤਰੀ ਦਾ, ਸਭ ਦਾ ਖਿਆਲ ਜਿਹੜਾ ਪਰਿਵਾਰ ਦਾ ਉਹਨਾਂ ਦੇ ਸਾਥੀ ਸਿੰਘਾਂ ਨੇ ਵੀ ਤੇ ਆਪਾਂ ਸਾਰਿਆਂ ਸੰਗਤਾਂ ਨੇ ਰਲ ਮਿਲ ਕੇ ਰੱਖਣਾ। ਗੁਰੂ ਅੱਗੇ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਬਲ ਬਖਸ਼ੇ ਕਿ ਸਾਰੀਆਂ ਸੰਗਤਾਂ, ਸਾਰੇ ਸੇਵਾਦਾਰ ਇਸ ਸੇਵਾ ਨੂੰ ਨਿਭਾ ਸਕਣ। ਸਾਡਾ ਇੱਕ ਕੀਰਤਨੀਆ, ਸਾਡਾ ਇੱਕ ਪ੍ਰਚਾਰਕ ਸਿੰਘ ਸਾਡੇ ਤੋਂ ਵਿਛੜਿਆ, ਪਿਆਰ ਵਾਲਾ ਸਿੰਘ, ਘਾਟਾ ਤੇ ਪੂਰਾ ਨਹੀਂ ਹੋ ਸਕਦਾ, ਪਰ ਵਾਹਿਗੁਰੂ ਦਾ ਅਟਲ ਭਾਣਾ ਹੈ, ਅਟਲ ਹੁਕਮ ਹੈ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਕੋ ਕੀਜੈ ਸਾਧ ਨਮਸਕਾਰਾ। ਸਦਾ ਨਮਸਕਾਰਾਂ ਨੇ ਗੁਰੂ ਨੂੰ। ਧਾਰਮਿਕ ਆਗੂ ਸਾਹਿਬਾਨ, ਰਾਜਨੀਤਿਕ ਆਗੂ ਸਾਹਿਬਾਨ ਆਏ ਹੈ, ਮਹਾਪੁਰਸ਼ ਆਏ ਹੈ, ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਜਿਨ੍ਹਾਂ ਨੇ ਲੰਗਰ ਦੀ ਸੇਵਾ ਨਿਭਾਈ। ਬਾਬਾ ਹਰਜੀਤ ਸਿੰਘ ਜੀ ਚੰਡੀਗੜ੍ਹ ਔਰ ਬਾਬਾ ਅਰਜਨ ਸਿੰਘ ਜੀ ਗੁਰਦੁਆਰਾ ਡੇਰਾ ਬਾਬਾ ਰੱਬ ਜੀ ਆਲਮਪੁਰ ਵਾਲੇ ਔਰ ਉਹਨਾਂ ਦੇ ਸਾਰੇ ਸਾਥੀ ਬਾਬਾ ਦਰਸ਼ਨ ਸਿੰਘ ਜੀ ਮੂਲੇਪੁਰ, ਬਾਬਾ ਨਾਇਬ ਸਿੰਘ, ਬਾਬਾ ਸੰਤ ਰੇਨ ਲਖਵੀਰ ਸਿੰਘ ਔਰ ਇਸੇ ਤਰ੍ਹਾਂ ਮਹਾਂਪੁਰਸ਼ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ, ਸੰਤ ਰਜੇਸ਼ਵਰਾਨੰਦ ਜੀ ਅੰਬਾਲੇ ਤੋਂ ਔਰ ਇਸੇ ਤਰ੍ਹਾਂ ਜੋ ਬਾਕੀ ਮਹਾਂਪੁਰਸ਼ ਨੇ, ਸੰਤ ਨੂਪ ਸਿੰਘ ਜੀ ਬਠਿੰਡੇ ਤੋਂ ਆਏ ਹੈ, ਭਾਈ ਰੂਪੇ ਤੋਂ ਚਮਕੌਰ ਸਿੰਘ ਜੀ ਆਏ ਹੈ ਔਰ ਇਸੇ ਤਰ੍ਹਾਂ ਨੀਲਧਾਰੀ ਸੰਪਰਦਾ ਚੋਂ ਗੁਰਮੁਖ ਪਿਆਰੇ ਆਏ ਹੈ ਸਰਬਜੀਤ ਸਿੰਘ ਜੀ ਔਰ ਇਸੇ ਤਰ੍ਹਾਂ ਬਾਬਾ ਹਰਵੰਸ ਸਿੰਘ ਜੀ ਜੈਨਪੁਰ ਵਾਲੇ, ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਵਾਲੇ ਔਰ ਦਿੱਲੀ ਤੋਂ ਬਾਬਾ ਸਤਵਿੰਦਰ ਸਿੰਘ ਟਾਹਲੀ ਸਾਹਿਬ ਵਾਲੇ, ਹੋਰ ਬਹੁਤ ਸਾਰੀਆਂ ਥਾਵਾਂ ਤੋਂ, ਹਰਿਆਣਾ, ਪੰਜਾਬ, ਦਿੱਲੀ ਤੋਂ ਮਹਾਂਪੁਰਸ਼ ਆਏ ਆ, ਸੰਗਤਾਂ ਆਈਆਂ ਨੇ। ਪ੍ਰੇਮ ਸਿੰਘ ਜੀ ਚੰਦੂ ਮਾਜਰਾ ਸਾਬਕਾ ਮੰਤਰੀ ਪੰਜਾਬ ਸ਼੍ਰੋਮਣੀ ਅਕਾਲੀ ਦਲ, ਉਹ ਵੀ ਆਏ ਆ। ਆਮ ਆਦਮੀ ਪਾਰਟੀ ਤੋਂ M L A Harmeet Singh Pathan Majra, Congress party ਦੇ ਸਾਬਕਾ ਐਮ ਐਲ ਏ ਮਦਨ ਲਾਲ ਜੀ ਘਨੌਰ ਤੋਂ, ਉਹ ਵੀ ਆਏ। ਹੋਰ ਵੀ ਬਹੁਤ ਸਾਰੇ ਮੈਂ ਦੇਖ ਰਿਹਾ ਵੱਖ-ਵੱਖ ਪਾਰਟੀਆਂ ਤੋਂ, ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੋਂ, ਨਿਹੰਗ ਸਿੰਘ ਜਥੇਬੰਦੀਆਂ ਤੋਂ ਜੋ ਗੁਰਮੁਖ ਪਿਆਰੇ ਆਏ ਆ। ਭਾਈ ਬਲਜਿੰਦਰ ਸਿੰਘ ਪਰਵਾਨਾ ਪਹਿਲੇ ਦਿਨ ਤੋਂ ਹੀ ਸੇਵਾ ਨਾਲ ਨਿਭਾ ਰਹੇ ਆ ਤੇ ਹੋਰ ਬਹੁਤ ਸਾਰੇ ਗੁਰਮੁਖ ਪਿਆਰੇ, ਬਾਬਾ ਸਵਰਨ ਸਿੰਘ ਸੈਦ ਖੇੜੀ ਤੋਂ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।